ਧੰਨ ਵਾਹਿਗੁਰੂ ਜੀਓ। ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਬਿਕਾਰ। ਬਿਨ ਸੰਗਤ ਇਉ ਮਾਨਈ, ਹੋਏ ਗਈ ਭਠ ਛਾਰ। ਕਬੀਰ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਇ। ਅਨਿਕ ਸਿਆਣੇ ਪਚ ਗਏ, ਨਾ ਨਿਰਵਾਰੀ ਜਾਏ। ਅਨਿਕ ਸਿਆਣੇ ਪਚ ਗਏ, ਨਾ ਨਿਰਵਾਰੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਗੁਰੂ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਸਤ ਸੰਗਤ ਰੂਪ ਵਿੱਚ ਸੱਜ ਕੇ ਗੁਰੂ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਨਾਲ ਪਾਠ ਅਤੇ kirtan ਦੇ ਰੂਪ ਵਿੱਚ ਸਾਂਝ ਬਣਾ ਕੇ ਆਪ ਜੀ ਆਪਣੇ ਜੀਵਨ ਦੀਆਂ ਇਹਨਾਂ ਘੜੀਆਂ ਨੂੰ ਸਫਲਿਆਂ ਸਾਰਥਕ ਬਣਾ ਰਹੇ ਹੋ। ਸਮਾਂ ਹੈ ਸਤਿਗੁਰੂ ਦੀ ਪਾਵਨ ਬਾਣੀ ਦੀ ਵਿਚਾਰ ਦੇ ਨਾਲ ਸਾਂਝ ਬਣਾਉਣ ਦਾ। ਪਹਿਲੇ ਦੀਵਾਨਾਂ ਵਿੱਚ ਆਪਾਂ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ ਵਿਚਾਰਦਿਆਂ ਹੋਇਆਂ ਇੱਕ ਸੌ ਚੁਰਾਨਵੇਂ ਤੱਕ ਸ਼ਲੋਕਾਂ ਦੀ ਵਿਚਾਰ ਕੀਤੀ। ਅਗਲੇਰੇ ਦੋ ਸ਼ਲੋਕਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ। ਪਹਿਲੇ ਸ਼ਲੋਕਾਂ ਵਿੱਚ ਭਗਤ ਕਬੀਰ ਜੀ ਮਹਾਰਾਜ ਨੇ ਸਤਿਗੁਰੂ ਦੇ ਸ਼ਬਦ ਦਾ ਜਗਿਆਸੂ ਸਤਸੰਗੀ ਦੇ ਮਨ ਉੱਤੇ ਕੀ ਪ੍ਰਭਾਵ ਔਰ ਕੀ ਅਸਰ ਹੁੰਦਾ ਹੈ, ਇਸ ਗੱਲ ਨੂੰ ਆਪਣੇ ਸ਼ਲੋਕਾਂ ਵਿੱਚ ਬਿਆਨ ਕੀਤਾ।
ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਵੋਂ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਨ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਨ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ। ਸ਼ਬਦ ਦੇ ਬਾਣ ਨਾਲ, ਸ਼ਬਦ ਦੇ ਪ੍ਰਭਾਵ ਨਾਲ ਜੀਵਨ ਚੋਂ ਜਦੋਂ ਹਉਮੈ ਬਿਨਸ ਜਾਂਦੀ ਹੈ, ਮਨੁੱਖ ਨਿਮਰਤਾ, ਨਿਰਮਾਣਤਾ, ਹਲੇਮੀ ਤੇ ਧੀਰਜ ਦੇ ਗੁਣਾਂ ਨੂੰ ਧਾਰਨ ਕਰ ਲੈਂਦਾ ਹੈ। ਹਉ ਓਨਾ ਚਿਰ ਹੈ ਜਿੰਨਾ ਚਿਰ ਹਉ ਬਾਰੇ ਮਨੁੱਖ ਨੂੰ ਗਿਆਨ ਨਹੀਂ। ਮਨੁੱਖ ਇੱਕ ਭਰਮ ਵਿੱਚ ਜੀਂਦਾ ਹੈ, ਭੁਲੇਖੇ ਵਿੱਚ ਸਾਰੇ ਕਾਰਜ ਕਰਦਾ ਹੈ ਕਿ ਮੈਂ ਹੀ ਸਭੋ ਕੁਝ ਹਾਂ। ਆਪਣੇ ਅਸਤਿਤਵ ਨੂੰ ਹੀ ਸਭ ਤੋਂ ਉੱਤਮ ਸਮਝਣ ਦੀ ਗਲਤੀ ਦੇ ਵਿੱਚ ਮਨੁੱਖ ਲਗਾਤਾਰ ਸਫ਼ਰ ਕਰਦਾ ਜਾਂਦਾ ਹੈ। ਜਦੋਂ ਇਹ ਧੁੰਦ ਹਟ ਜਾਂਦੀ ਹੈ, ਜਦੋਂ ਇਹ ਭੁਲੇਖਾ ਮਿਟ ਜਾਂਦਾ ਹੈ, ਨਿਰਮਾਣਤਾ, ਕਿਸੇ ਵੀ ਚੀਜ਼ ਦਾ ਗਰੂਰ ਨਾ ਕਰਨਾ, ਨਿਮਰਤਾ, ਹਲੇਮੀ ਔਰ ਧੀਰਜ ਵਰਗੇ ਗੁਣ ਜਿਹੜੇ ਨੇ ਫਿਰ ਇਹਦੇ ਮਨ ਨੂੰ ਟਿਕਾ ਦਿੰਦੇ ਨੇ, ਸ਼ਾਂਤੀ ਦਿੰਦੇ ਨੇ, ਅੰਤਰਾਤਮਾ ਨੂੰ ਠੰਡਕ ਮਿਲਦੀ ਹੈ, ਖਿਝ ਮਿਟ ਜਾਂਦੀ ਹੈ। ਸਤਿਗੁਰੂ ਦੇ ਸ਼ਬਦ ਦੇ ਪ੍ਰਭਾਵ ਦੇ ਨਾਲ ਹੀ ਇਹ ਇੰਦਰੇ ਜਿਹੜੇ ਹਨ ਵੀ ਜਿਵੇਂ ਅੱਖਾਂ ਮੇਰ ਤੇਰ ਨਾਲ ਵੇਖਦੀਆਂ ਨੇ, ਕੰਨ ਜਿਹੜੇ ਹਨ ਉਹ ਆਪਣੀ ਸ਼ੋਭਾ ਔਰ ਦੂਜੇ ਦੀ ਨਿੰਦਾ ਸੁਣਨ ਦੀ ਉਤਸੁਕਤਾ ਰੱਖਦੇ ਨੇ, ਕਦਮਾਂ ਨਾਲ ਚੱਲ ਕੇ ਬੰਦਾ ਕੁਸੰਗ ਤੱਕ ਪਹੁੰਚਦਾ ਹੈ। ਯਾਨੀ ਜੀਵਨ ਦਾ ਸਫ਼ਰ ਜਿਹੜਾ ਉਲਟੇ ਪਾਸੇ ਨੂੰ ਹੋ ਰਿਹਾ ਹੈ, ਸਤਿਗੁਰੂ ਦੇ ਸ਼ਬਦ ਦੇ ਪ੍ਰਭਾਵ ਸਦਕਾ ਉਹ ਸਫ਼ਰ ਚੰਗੇ ਪਾਸੇ ਨੂੰ ਸ਼ੁਰੂ ਹੋ ਜਾਂਦਾ ਹੈ। ਦੇਹੀ ਉਹ ਹੈ, ਸਰੀਰ ਉਹ ਹੈ, ਉਹੀ ਇੰਦਰੇ ਜਿਹੜੇ ਕੁਕਰਮ ਔਰ ਗੁਨਾਹ ਕਰਦੇ ਸਨ, ਵਿਕਾਰ ਕਮਾਉਂਦੇ ਸਨ, ਉਹਨਾਂ ਹੀ ਇੰਦਰਿਆਂ ਦੇ ਨਾਲ ਮਨੁੱਖ ਫਿਰ ਨੇਕ ਔਰ ਸੁਚੱਜੇ ਕਰਮ ਕਰਨ ਲੱਗ ਜਾਂਦਾ ਹੈ। ਕਿਉਂਕਿ ਸਾਰਾ ਪਰਿਵਰਤਨ ਸੁਰਤ ਵਿੱਚ ਵਾਪਰਦਾ ਹੈ ਤੇ ਸੁਰਤ ਵਿੱਚ ਇਹ ਪਰਿਵਰਤਨ ਗੁਰੂ ਦੇ ਸ਼ਬਦ ਨਾਲ ਆਉਂਦਾ ਹੈ। ਦੇਹੀ ਤਦੋਂ ਹੀ ਕੁਕਰਮਾਂ, ਵਿਕਾਰਾਂ ਤੇ ਗੁਨਾਹਾਂ ਤੋਂ ਮੁਕਤ ਹੁੰਦੀ ਹੈ ਜਦੋਂ ਮਨੁੱਖ ਦੀ ਸੁਰਤ ਪਾਪ ਦੀ ਮੈਲ ਤੋਂ ਮੁਕਤ ਹੋ ਜਾਏ। ਕਿਉਂਕਿ ਸਰੀਰ ਨੇ ਤਾਂ ਉਹ ਕੁਝ ਕਰਨਾ ਹੈ, ਜਿਹੀ ਸੁਰਤ ਤੇ ਹੈ ਰਾਹ ਜਾਏ, ਜਿਹੋ ਜਿਹੀ ਸੁਰਤ ਹੈ। ਸਤਿਗੁਰੂ ਦਾ ਸ਼ਬਦ ਸੁਰਤੀ ਨੂੰ ਬਦਲਦਾ ਹੈ, ਮਨੋ ਅਵਸਥਾ ਨੂੰ ਬਦਲਦਾ ਹੈ, ਮਨ ਦੇ ਭੈੜੇ ਸੁਭਾਅ ਨੂੰ ਤਬਦੀਲ ਕਰਦਾ ਹੈ। ਪਰ ਸ਼ਬਦ ਵੀ ਉਦੋਂ ਬਦਲਦਾ ਹੈ ਜਦੋਂ ਅਸੀਂ ਸ਼ਬਦ ਦੇ ਪ੍ਰਭਾਵ ਨੂੰ ਕਬੂਲ ਕਰੀਏ।
ਸਮਰਪਣ ਹੋਈਏ। ਇਹਨਾਂ ਹੀ ਭਾਵਾਂ ਨੂੰ ਅਗਲੇਰੇ ਸ਼ਲੋਕਾਂ 'ਚ ਕਬੀਰ ਜੀ ਮਹਾਰਾਜ ਨੇ ਬਿਆਨ ਕੀਤਾ ਹੈ, ਜ਼ਿਕਰ ਕੀਤਾ ਹੈ ਵੀ ਇੱਕ ਜੀਵਨ ਉਹ ਹੈ ਜਿਹੜਾ ਸਤਿਗੁਰੂ ਦੇ ਸ਼ਬਦ ਦੇ ਪ੍ਰਭਾਵ ਅਧੀਨ ਆਉਂਦਾ ਹੈ ਤੇ ਦੂਜਾ ਉਹ ਹੈ ਜਿਹੜਾ ਸ਼ਬਦ ਤੋਂ ਵਿਰਵਾ ਰਹਿੰਦਾ ਹੈ। ਦੋਵਾਂ ਦਾ ਹਸ਼ਰ ਕੀ ਹੁੰਦਾ ਹੈ, ਉਹਨਾਂ ਨੂੰ ਦੋ ਸ਼ਲੋਕਾਂ ਵਿੱਚ ਦੱਸਿਆ। ਪਹਿਲਾ ਸ਼ਲੋਕ ਹੈ, ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਬਿਕਾਰ, ਬਿਨ ਸੰਗਤ ਓ ਮਾਨਈ, ਹੋਏ ਗਈ ਭੱਠ ਛਾਰ। ਬੱਦਲ ਆਉਂਦੇ ਹਨ, ਕਾਲੀਆਂ ਘਟਾਵਾਂ ਛਾ ਜਾਂਦੀਆਂ ਨੇ, ਮੀਂਹ ਪੈਂਦਾ ਹੈ, ਸਾਫ਼ ਸੁਥਰੇ ਪਾਣੀ ਦੀਆਂ ਬੂੰਦਾਂ ਜ਼ਮੀਨ ਤੇ ਡਿੱਗਦੀਆਂ ਨੇ। ਵੱਖ-ਵੱਖ ਤਰ੍ਹਾਂ ਦੀ ਜ਼ਮੀਨ ਹੈ, ਕਿਤੇ ਰੇਤਲਾ ਇਲਾਕਾ ਹੈ, ਕਿਤੇ ਕੱਲਰ ਵਾਲੀ ਕਲਰਾਠੀ ਜ਼ਮੀਨ ਹੈ, ਕਿਤੇ ਵਾਹੀਯੋਗ ਜ਼ਮੀਨ ਹੈ ਬੜੀ ਵਧੀਆ, ਜਿੱਥੇ ਫਸਲ ਬੜੀ ਭਰਪੂਰ ਪੈਦਾ ਹੁੰਦੀ ਹੈ। ਕੱਲਰ ਵਾਲੀ ਜ਼ਮੀਨ ਦਾ ਸੁਭਾਅ ਇਹ ਹੈ ਵੀ ਉਹਦੇ 'ਚ ਪਾਣੀ ਜੀਰਦਾ ਨਹੀਂ, ਉਹਦੀ ਸਤ੍ਹਾ ਤੇ ਖੜਾ ਰਹਿੰਦਾ, ਜਾਲਾ ਜੰਮ ਜਾਂਦਾ ਹੈ, ਛੱਪੜ ਬਣ ਜਾਂਦਾ ਹੈ। ਇਸ ਕਰਕੇ ਕੱਲਰ ਵਾਲੀ ਜ਼ਮੀਨ ਨੂੰ ਬਾਂਝ ਭੂਮੀ ਕਹਿੰਦੇ ਨੇ ਕਿਸਾਨ, ਕਿਉਂਕਿ ਉਹਦੇ ਤੇ ਫਸਲ ਪੈਦਾ ਨਹੀਂ ਹੁੰਦੀ। ਮੀਂਹ ਉਹਦੇ ਤੇ ਵੀ ਓਨਾ ਹੀ ਪਿਆ, ਪਰ ਪਾਣੀ ਕਿਉਂਕਿ ਮਿੱਟੀ ਦੇ ਵਿੱਚ ਸਮਾਇਆ ਨਹੀਂ, ਇਸ ਕਰਕੇ ਉੱਥੇ ਫਸਲ ਪੈਦਾ ਨਹੀਂ ਹੁੰਦੀ। ਦੂਜੀ ਵਾਹੀਯੋਗ ਜ਼ਮੀਨ, ਜਿੱਥੇ ਮੀਂਹ ਪੈਂਦਾ ਹੈ, ਪਾਣੀ ਜਿਹੜਾ ਉਹ ਮਿੱਟੀ ਦੇ ਵਿੱਚ ਸਮਾ ਜਾਂਦਾ ਹੈ। ਜਿਸ ਵੇਲੇ ਵੱਤਰ ਯੋਗ ਹੋ ਜਾਂਦੀ ਹੈ ਉਹ ਪੈਲੀ, ਉਹ ਜ਼ਮੀਨ, ਉਹ ਮਿੱਟੀ, ਤਾਂ ਕਿਸਾਨ ਹਲ ਵਾਹੁੰਦਾ ਹੈ, ਉਹ ਸਿੱਲ ਨੂੰ ਮਿੱਟੀ ਦੇ ਵਿੱਚ ਰਲਾ ਲੈਂਦਾ ਹੈ, ਫਿਰ ਬੀਜ ਬੀਜਦਾ ਹੈ, ਬੜੀ ਭਰਪੂਰ ਫਸਲ ਪੈਦਾ ਹੁੰਦੀ ਹੈ। ਪਹਿਲੇ ਸ਼ਲੋਕ ਦੀ ਗੱਲ ਕਰੀਏ ਤੇ ਕਬੀਰ ਜੀ ਮਹਾਰਾਜ ਕਹਿੰਦੇ ਨੇ ਸਾਡਾ ਤੇ ਅੰਤਰ ਆਤਮਾ, ਕਿਉਂਕਿ ਨਿਰਮਲ ਬੂੰਦ ਆਕਾਸ਼ ਕੀ ਦਾ ਅਰਥ ਹੈ ਜਿਵੇਂ ਆਕਾਸ਼ ਤੋਂ ਬੂੰਦਾਂ ਸਾਰੀਆਂ ਹੀ ਇੱਕਸਾਰ ਪਵਿੱਤਰ ਨਿਰਮਲ ਸਾਫ਼ ਸੁਥਰੀਆਂ ਡਿੱਗੀਆਂ, ਪਰ ਅੱਗੇ ਜ਼ਮੀਨ ਉਹਨਾਂ ਨੂੰ ਦੋ ਤਰ੍ਹਾਂ ਦੀ ਮਿਲੀ। ਸਾਡਾ ਅੰਤਰ ਆਤਮਾ ਪਰਮੇਸ਼ਰ ਦੀ ਅੰਸ਼ ਹੈ। ਅਸੀਂ ਸਾਰੇ ਹੀ ਵਾਹਿਗੁਰੂ ਦਾ ਹਿੱਸਾ ਹਾਂ, ਭਾਵੇਂ ਕੋਈ ਪਾਪੀ ਹੈ, ਭਾਵੇਂ ਕੋਈ ਪੁੰਨੀ ਹੈ, ਭਾਵੇਂ ਕੋਈ ਚੰਗਾ ਹੈ, ਭਾਵੇਂ ਕੋਈ ਮੰਦੇ ਕਰਮ ਕਰਦਾ ਹੈ, ਭਾਵੇਂ ਕੋਈ ਮਨਮੁਖ ਹੈ, ਭਾਵੇਂ ਕੋਈ ਗੁਰਮੁਖ ਹੈ। ਕਹੋ ਕਬੀਰ ਹਮ ਰਾਮ ਕੀ ਅੰਸ਼, ਮਨ ਤੂੰ ਜੋਤ ਸਰੂਪ ਹੈ। ਅਸੀਂ ਸਾਰੇ ਉਸ ਪਰਮੇਸ਼ਰ ਵਾਹਿਗੁਰੂ ਦਾ ਹਿੱਸਾ, ਉਹਦੀ ਚੇਤਨਾ ਦਾ ਅੰਸ਼ ਹਾਂ, ਕੁਦਰਤ ਕੇ ਬੰਦੇ ਹਾਂ।
ਹੋਇਆ ਕੀ ਕਿ ਸਾਡੇ ਅੰਦਰ ਦੀ ਪਵਿੱਤਰਤਾ ਉਦੋਂ ਮੁੱਕ ਗਈ, ਪਰ ਗਈ ਭੂਮ ਬਿਕਾਰ। ਬਿਕਾਰ ਦਾ ਮਤਲਬ ਹੁੰਦਾ ਹੈ ਬੇਕਾਰ, ਜਿੱਥੇ ਕੋਈ ਕਾਰਜ ਨਾ ਉਪਜੇ, ਭਾਵ ਜਿੱਥੋਂ ਕੋਈ ਲਾਭ ਨਾ ਹੋਵੇ। ਐਸੀ ਕੱਲਰ ਵਾਲੀ ਜ਼ਮੀਨ ਤੇ ਜਿਵੇਂ ਬੱਦਲ ਦੀਆਂ ਬੂੰਦਾਂ ਡਿੱਗ ਪੈਂਦੀਆਂ ਨੇ ਮੀਂਹ ਦੀਆਂ, ਇਸੇ ਤਰ੍ਹਾਂ ਸਾਡਾ ਨਿਰਮਲ ਆਤਮਾ ਜਿਹੜਾ ਹੈ, ਪਰਮੇਸ਼ਰ ਦਾ ਹਿੱਸਾ ਹੁੰਦਿਆਂ, ਚੇਤਨਾ ਬ੍ਰਹਮ ਦਾ ਅੰਗ ਹੁੰਦਿਆਂ, ਜੋਤ ਸਰੂਪ ਹੁੰਦਿਆਂ, ਜਦੋਂ ਅਸੀਂ ਵਿਸ਼ੇ ਵਿਕਾਰਾਂ ਦੀ ਜ਼ਮੀਨ ਤੇ ਡਿੱਗ ਪੈਂਦੇ ਹਾਂ, ਯਾਨੀ ਕਿ ਕੁਸੰਗ ਵਿੱਚ ਪੈ ਜਾਂਦੇ ਹਾਂ, ਮਾੜੀ ਸੰਗਤ, ਔਗਣਾਂ ਦੀ ਸੰਗਤ, ਵਾਸ਼ਨਾਵਾਂ ਦੀ ਸੰਗਤ, ਇਹਨਾਂ ਦੀ ਬਹਿਣੀ ਵਿੱਚ ਬਹਿ ਜਾਂਦੇ ਹਾਂ, ਤਾਂ ਕੀ ਵਾਪਰਦਾ ਹੈ? ਬਿਨ ਸੰਗਤ ਉਹ ਮਾਨਈ, ਚੰਗੀ ਸੰਗਤ ਤੋਂ ਬਿਨਾਂ ਕੁਸੰਗ 'ਚ ਪੈ ਕੇ, ਮਾੜੇ ਖਿਆਲਾਂ ਨੂੰ ਜੀਵਨ ਦਾ ਹਿੱਸਾ ਬਣਾ ਕੇ, ਮਾੜੀਆਂ ਆਦਤਾਂ ਨੂੰ ਜੀਵਨ ਦਾ ਅੰਗ ਬਣਾ ਕੇ, ਵਾਸ਼ਨਾਵਾਂ 'ਚ ਗ੍ਰਸਤ ਹੋ ਕੇ, ਕੁਸੰਗ ਵਿੱਚ ਫਸ ਕੇ ਹੋਏ ਗਈ ਭੱਠ ਛਾਰ। ਉਸ ਪਾਣੀ ਨੇ ਜਿਹਦੇ ਜ਼ਮੀਨ ਤੇ ਡਿੱਗ ਕੇ, ਜ਼ਮੀਨ 'ਚ ਰਿੱਝ ਕੇ, ਜ਼ਮੀਨ 'ਚ ਸਮਾ ਕੇ ਲਾਭ ਦੇਣਾ ਸੀ, ਭਰਪੂਰ ਫਸਲ ਪੈਦਾ ਕਰਨੀ ਸੀ, ਪਰ ਕੱਲਰ ਵਾਲੀ ਜ਼ਮੀਨ ਤੇ ਡਿੱਗ ਕੇ ਉਹ ਪਾਣੀ ਆਪ ਵੀ ਆਪਣਾ ਵਜੂਦ ਗਵਾ ਜਾਂਦਾ, ਲਾਭ ਤਾਂ ਉਹਨੇ ਦੇਣਾ ਹੀ ਕੀ ਹੈ। ਇਸੇ ਤਰ੍ਹਾਂ ਮਨੁੱਖ ਦਾ ਆਪਣਾ ਵਜੂਦ ਵੀ ਖਤਰੇ 'ਚ ਪੈ ਜਾਂਦਾ ਹੈ, ਉਹਦਾ ਆਪਣਾ ਵਜੂਦ ਵੀ ਖਤਮ ਹੋ ਜਾਂਦਾ ਹੈ, ਕਿਸੇ ਨੂੰ ਤਾਂ ਉਹਦਾ ਕੋਈ ਲਾਭ ਨਹੀਂ ਮਿਲਣਾ, ਪਰ ਮਨੁੱਖ ਆਪਣੀ ਪਵਿੱਤਰਤਾ ਵੀ ਤਬਾਹ ਕਰ ਲੈਂਦਾ ਹੈ ਤੇ ਆਪਣਾ ਜੀਵਨ ਵੀ ਬਰਬਾਦ ਕਰ ਲੈਂਦਾ ਹੈ। ਜਿਵੇਂ ਕੋਈ ਇਸ ਸੰਸਾਰ ਵਿੱਚ ਪ੍ਰਾਣੀ ਆਇਆ, ਸਾਹਿਬ ਸਤਿਗੁਰੂ ਬਾਣੀ ਵਿੱਚ ਦੋ ਤਰ੍ਹਾਂ ਦੇ ਜੀਵਾਂ ਦਾ ਜ਼ਿਕਰ ਕਰਦੇ ਨੇ, ਇੱਕ ਨੂੰ ਗੁਰਮੁਖ ਕਹਿੰਦੇ ਨੇ, ਦੂਜੇ ਨੂੰ ਮਨਮੁਖ ਕਹਿੰਦੇ ਨੇ। ਮਨਮੁਖ ਦਾ ਜੀਵਨ ਇਹ ਹੈ ਵੀ ਉਹ ਮਨਮੁਖੀ ਹੋ ਕੇ, ਯਾਨੀ ਕਿ ਜਿਹੜਾ ਵੀ ਵੇਗ ਮਨ ਵਿੱਚ ਆਇਆ ਉਹਨੂੰ ਬਿਨਾਂ ਪਰਖੇ, ਬਿਨਾਂ ਜਾਂਚੇ, ਬਿਨਾਂ ਤਫਤੀਸ਼ ਕੀਤੇ, ਬਿਨਾਂ ਵਿਵੇਕ ਦੀ ਵਰਤੋਂ ਕੀਤੇ ਉਹ ਮਨ ਦੇ ਹਰ ਇੱਕ ਵੇਗ ਮੁਤਾਬਕ ਵਹਿ ਤੁਰਦਾ ਹੈ। ਮਨ ਭਟਕਦਾ ਹੈ, ਇੰਦਰੀਆਂ ਨੂੰ ਭਟਕਾਉਂਦਾ ਹੈ, ਮਨੁੱਖ ਉਹੋ ਜਿਹੇ ਕਰਮ ਕਰਨ ਲੱਗ ਜਾਂਦਾ ਹੈ। ਝੂਠ, ਗੁਨਾਹ, ਪਾਪ, ਔਗਣ, ਵਾਸ਼ਨਾ, ਵਿਕਾਰ ਭੋਗਣੇ, ਸਾਰਾ ਦਿਨ ਹਰ ਹਰ ਸਾਰਾ ਜੀਵਨ ਇਹਨਾਂ 'ਚ ਖਚਤ ਰਹਿੰਦਾ ਹੈ। ਜਿਹਨੂੰ ਆਪਾਂ ਕਹਿ ਦਿੰਦੇ ਵੀ ਮਨ ਮਰਜ਼ੀ ਨਾਲ ਵਿਚਰਦਾ ਬੰਦਾ, ਅਮੋੜ ਹੋ ਕੇ, ਅਵਾਰਾ ਪਸ਼ੂ ਦੀ ਤਰ੍ਹਾਂ। ਜਿੱਥੇ ਮਨੁੱਖ ਦੇ ਕੋਲ ਕੋਈ ਸਲੀਕਾ ਨਾ ਰਿਹਾ, ਜਿੱਥੇ ਕੋਈ ਮਰਿਆਦਾ ਨਾ ਰਹੀ, ਜਿੱਥੇ ਮਨੁੱਖ ਦੇ ਜੀਵਨ ਦੇ ਵਿੱਚ ਕੋਈ ਹੱਦ ਨਾ ਰਹੀ, ਉਹ ਪਸ਼ੂ ਵਾਂਗ ਵਿਚਰਦਾ ਹੈ। ਉਹ ਫਿਰ ਕਿਹਨਾਂ ਦਾ ਨੁਕਸਾਨ ਕਰੇਗਾ? ਆਸੇ-ਪਾਸੇ ਦਾ, ਆਲੇ ਦੁਆਲੇ ਦਾ, ਦੁਨੀਆ ਦਾ, ਸਮਾਜ ਦਾ।
ਚੋਰ ਜਦੋਂ ਚੋਰੀ ਕਰੇਗਾ ਤਾਂ ਦੂਜੇ ਦੀਆਂ ਚੀਜ਼ਾਂ ਹੀ ਚੁੱਕੇਗਾ ਨਾ। ਠੱਗ ਬਣ ਕੇ ਜਦੋਂ ਕੋਈ ਠੱਗੀ ਮਾਰੇਗਾ ਤਾਂ ਉਹ ਦੂਜੇ ਦਾ ਹੀ ਨੁਕਸਾਨ ਕਰੇਗਾ ਨਾ। ਕੋਈ ਕ੍ਰੋਧੀ ਕਾਤਲ ਬਣੇਗਾ ਤਾਂ ਉਹ ਦੂਜੇ ਨੂੰ ਹੀ ਮਾਰੇਗਾ ਨਾ। ਕੋਈ ਜ਼ੁਲਮ ਕਰੇਗਾ ਤੇ ਦੂਜੇ ਤੇ ਕਰੇਗਾ, ਪਾਪ ਕਰੇਗਾ ਤੇ ਦੂਜੇ ਦੇ ਜੀਵਨ ਨੂੰ ਤਬਾਹ ਕਰਕੇ ਕਰੇਗਾ। ਉਹਦਾ ਆਪਣਾ ਜੀਵਨ ਵੀ ਪਾਪ ਦੀ ਭੇਟ ਚੜ੍ਹਦਾ ਹੈ ਤੇ ਉਹ ਦੂਜੇ ਦਾ ਵੀ ਨੁਕਸਾਨ ਉਸੇ ਤਰ੍ਹਾਂ ਹੀ ਕਰਦਾ ਹੈ। ਆਪਾਂ ਜਦੋਂ ਇਹ ਸਾਖੀ ਪੜ੍ਹਦੇ ਹਾਂ ਵੀ ਗੁਰੂ ਨਾਨਕ ਮਹਾਰਾਜ ਤੁਲੰਬੇ ਨਗਰ 'ਚ ਗਏ ਤੇ ਸੱਜਣ ਨੂੰ ਇਹ ਉਪਦੇਸ਼ ਦਿੱਤਾ, ਊਜਲ ਕਹਿਆਂ ਚਿਲਕਣਾ ਘੋਟਿਮ ਕਾਲੜੀ ਮਸ ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਇਹਦੇ 'ਚ ਇੱਕ ਰਮਜ਼, ਇੱਕ ਭਾਵ ਹੋਰ ਸਮਝਣ ਵਾਲਾ ਹੈ। ਗੁਰੂ ਸਾਹਿਬ ਨੇ ਇਕੱਲੇ ਸੱਜਣ ਨੂੰ ਨਹੀਂ ਬਦਲਿਆ, ਉਹਦੇ ਹੱਥੋਂ ਜਿੰਨੇ ਲੋਕ ਹੋਰ ਪੀੜਤ ਹੋਣੇ ਸਨ, ਜਿੰਨੇ ਤੇ ਲੁੱਟੇ ਗਏ, ਜਿੰਨੇ ਠੱਗੇ ਗਏ, ਉਹ ਤਾਂ ਬੀਤ ਗਿਆ ਕਾਲ ਹੈ। ਪਰ ਉਸ ਘੜੀ ਤੋਂ ਬਾਅਦ ਜਦੋਂ ਸੱਜਣ ਨੇ ਆਪਣੇ ਗੁਨਾਹਾਂ ਦੀ ਤੌਬਾ ਕੀਤੀ ਤੇ ਮਹਾਰਾਜ ਪਾਸੋਂ ਖਿਮਾ ਮੰਗੀ ਤੇ ਸਤਿਗੁਰੂ ਨੇ ਉਹਨਾਂ ਨੂੰ ਸਿੱਧਾ ਮਾਰਗ ਦੱਸਿਆ, ਦੀਨ ਔਰ ਧਰਮ ਦੇ ਮਾਰਗ ਤੇ ਤੋਰਿਆ। ਉਸ ਤੋਂ ਬਾਅਦ ਜਿਹੜੇ ਉਹਨੇ ਕੁਕਰਮ ਜਾਂ ਗੁਨਾਹ ਕਰਨੇ ਸਨ ਉਹਨਾਂ ਨੂੰ ਠੱਲ ਪੈ ਗਈ। ਉਹਦੇ ਦੁਆਰਾ ਕਿੰਨੇ ਹੋਰ ਲੋਕ ਜਿਹੜੇ ਪ੍ਰਭਾਵਿਤ ਹੋਣੇ ਸਨ, ਠੱਗੇ ਜਾਣੇ ਸਨ, ਉਹਨਾਂ ਦਾ ਵੀ ਬਚਾਅ ਹੋਇਆ। ਸਤਿਗੁਰੂ ਨੇ ਇੱਕ ਦਾ ਨਹੀਂ, ਅਨੇਕਾਂ ਦਾ ਪਾਰ ਉਤਾਰਾ ਕਰ ਦਿੱਤਾ। ਉਸ ਇੱਕ ਵਿਅਕਤੀ ਦੇ ਕਿੰਨੇ ਲੋਕ ਹੋਰ ਸ਼ਿਕਾਰ ਬਣਦੇ, ਉਹਨਾਂ ਸਾਰਿਆਂ ਦਾ ਹੀ ਭਲਾ ਹੋਇਆ। ਸਗੋਂ ਉਹਨਾਂ ਦੇ ਭਲੇ ਦੇ ਨਾਲ ਨਾਲ ਹੋਰਨਾਂ ਦਾ ਭਲਾ ਇਸ ਕਰਕੇ ਹੋਇਆ ਵੀ ਜਿਹੜਾ ਕੱਲ੍ਹ ਤੱਕ ਠੱਗੀ ਮਾਰ ਰਿਹਾ, ਉਹ ਅੱਜ ਜਦੋਂ ਠੱਗੀ ਛੱਡ ਕੇ ਨੇਕ ਅਮਲ ਕਰਦਾ ਤੇ ਉਹ ਕਿੰਨਿਆਂ ਨੂੰ ਫਾਇਦਾ ਪਹੁੰਚਾਉਂਦਾ, ਕਿੰਨਿਆਂ ਦਾ ਕਿੰਨਿਆਂ ਨੂੰ ਲਾਭ ਦਿੰਦਾ ਹੈ। ਇਸ ਵਾਸਤੇ ਸਾਹਿਬ ਸਤਿਗੁਰੂ ਮਹਾਰਾਜ ਨੇ ਉਸ ਇੱਕ ਮਨੁੱਖ ਦੇ ਨਾਲ ਪ੍ਰਭਾਵਿਤ ਹੋਣ ਵਾਲੇ ਹੋਰ ਅਨੇਕਾਂ ਮਨੁੱਖਾਂ ਦਾ ਭਲਾ ਕਰ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਨੂੰ ਕਹਿੰਦੇ ਨੇ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਾਹ ਪਤ ਸਿਉ ਜਾਏਂਦਾ। ਇੱਕ ਮਨੁੱਖ ਦੇ ਕੁਕਰਮੀ ਹੋਣ ਨਾਲ ਕਿੰਨਾ ਆਲਾ ਦੁਆਲਾ ਕੁਕਰਮ ਨਾਲ ਭਰ ਜਾਂਦਾ ਹੈ, ਕਿੰਨੇ ਮਨੁੱਖ ਉਹਦੇ ਤੋਂ ਪ੍ਰਭਾਵਿਤ ਹੁੰਦੇ ਨੇ, ਕਿੰਨੇ ਲੋਕ ਉਹਦੇ ਆਲੇ ਦੁਆਲੇ ਔਰ ਉਹਦੇ ਸੰਪਰਕ ਵਿੱਚ ਆ ਕੇ ਹੋਰ ਵਿਗੜਨ ਵਾਲੇ ਪਾਸੇ ਤੁਰ ਜਾਂਦੇ ਨੇ। ਸਮਾਜ ਇਸ ਤਰ੍ਹਾਂ ਹੀ ਵਿਗੜਦਾ ਹੈ, ਦੁਨੀਆ ਇਸ ਤਰ੍ਹਾਂ ਹੀ ਬਣਦੀ ਹੈ।
ਇੱਕ ਧਰਮੀ ਮਨੁੱਖ ਜਿਹੜਾ ਹੈ, ਇੱਕ ਦੀਨ ਪਸੰਦ ਮਨੁੱਖ ਜਿਹੜਾ ਹੈ, ਇੱਕ ਸੁਚੱਜੇ ਵਿਹਾਰ ਵਾਲਾ ਮਨੁੱਖ ਜਿਹੜਾ ਹੈ, ਉਹ ਕਿੰਨੇ ਲੋਕਾਂ ਨੂੰ ਲਾਭ ਪਹੁੰਚਾਉਂਦਾ ਹੈ, ਕਿੰਨਿਆਂ ਨੂੰ ਫਾਇਦਾ ਕਰਦਾ ਹੈ, ਕਿੰਨਿਆਂ ਦਾ ਭਲਾ ਕਰਦਾ ਹੈ ਆਪਣੇ ਸਮੁੱਚੇ ਜੀਵਨ 'ਚ, ਔਰ ਆਪਣਾ ਆਲਾ ਦੁਆਲਾ ਇਹੋ ਜਿਹਾ ਸਿਰਜ ਦਿੰਦਾ ਹੈ ਜਿਹਦੇ ਤੋਂ ਪ੍ਰਭਾਵਿਤ ਹੋ ਕੇ ਹੋਰ ਮਨੁੱਖ ਵੀ ਭਲਾਈ ਦਾ, ਚੰਗਿਆਈ ਦਾ ਗੁਣ ਗ੍ਰਹਿਣ ਕਰਦੇ ਨੇ। ਇਸ ਲਈ ਸਤਿਗੁਰੂ ਨੇ ਬਾਣੀ ਵਿੱਚ ਮਨਮੁਖ ਨੂੰ ਜੂਏ ਵਿੱਚ ਜਨਮ ਗਵਾ ਲੈਣ ਵਾਲਾ ਵਿਅਕਤੀ ਲਿਖਿਆ। ਮਨਮੁਖ ਨੂੰ ਸਾਰੇ ਵਿਸ਼ੇ ਵਿਕਾਰਾਂ ਦੇ ਨਰਕ ਭੋਗਣ ਵਾਲਾ ਬੰਦਾ ਲਿਖਿਆ। ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪ ਨਾ ਮਾਸਾ ਹੈ। ਧਰਮੀ ਮਨੁੱਖ ਨੂੰ ਇਸ ਕਰਕੇ ਸਲਾਹਿਆ ਗਿਆ, ਉਹਨੂੰ ਸੰਘਣੀ ਛਾਂ ਵਰਗਾ ਰੁੱਖ ਕਿਹਾ ਗਿਆ, ਫਲਦਾਰ ਬੂਟਾ ਕਿਹਾ ਗਿਆ, ਉਹਨੂੰ ਬੇੜੀ ਦੀ ਤਰ੍ਹਾਂ ਕਿਹਾ ਗਿਆ ਵੀ ਜਿਵੇਂ ਬੇੜੀ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਮੁਸਾਫਰਾਂ ਨੂੰ ਪਹੁੰਚਾ ਦਿੰਦੀ ਏ, ਇਸੇ ਤਰ੍ਹਾਂ ਉਹ ਵਿਅਕਤੀ ਇਸ ਸੰਸਾਰ ਭਵਜਲ ਤੋਂ ਦੂਜਿਆਂ ਨੂੰ ਤਾਰਨ ਦੀ ਤਾਕਤ ਰੱਖਦਾ ਹੈ। ਮਹਾਰਾਜ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿੱਖ ਹੋਇਆ ਭਾਈ ਤੀਰਥਾ, ਜਿਹਨੂੰ ਆਪਾਂ ਭਾਈ ਮੰਝ ਕਹਿੰਦੇ ਹਾਂ। ਬੜੀ ਸੇਵਾ, ਬੜੀ ਘਾਲਣਾ, ਬੜੀ ਕਮਾਈ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਮੁਖਾਰਬਿੰਦ ਤੋਂ ਸੁਭਾਵਕ ਇਹ ਵਾਕ ਨਿਕਲਿਆ ਜਦੋਂ ਸਤਿਗੁਰਾਂ ਨੇ ਉਹਨਾਂ ਦੀ ਸੇਵਾ ਸਮਰਪਣ ਭਾਵ ਨੂੰ ਮਾਣ ਦਿੱਤਾ ਵੀ ਇੰਨੀ ਸ਼ਿੱਦਤ ਨਾਲ ਆਪਣੀ ਪਰਵਾਹ ਕੀਤੇ ਬਿਨਾਂ, ਲੋਕ ਲਾਜ ਦੀ ਪਰਵਾਹ ਕੀਤੇ ਬਿਨਾਂ, ਆਪਣੀ ਚੌਧਰ ਦਾ ਖਿਆਲ ਛੱਡ ਕੇ, ਆਪਣੀ ਅਮੀਰੀ ਦਾ ਖਿਆਲ ਛੱਡ ਕੇ, ਲੋਕਾਂ ਦੇ ਤਾਨੇ ਮਿਹਣਿਆਂ ਦਾ ਖਿਆਲ ਛੱਡ ਕੇ, ਆਪਣੇ ਸ਼ਰੀਕੇ ਤੇ ਬਰਾਦਰੀ ਦੇ ਵਿੱਚ ਜਿਹੜਾ ਉਹਦਾ ਪਹਿਲਾ ਰੁਤਬਾ ਸੀ ਉਹਦਾ ਧਿਆਨ ਛੱਡ ਕੇ, ਆਪਣੀ ਅਮੀਰੀ ਦਾ ਖਿਆਲ ਛੱਡ ਕੇ ਸਤਿਗੁਰੂ ਦੀ ਸੇਵਾ 'ਚ ਇਸ ਕਦਰ ਸਮਰਪਿਤ ਹੋ ਜਾਣਾ। ਮਹਾਰਾਜ ਨੇ ਵਾਕ ਕਹੇ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿ ਥਾ ਜਗ ਲੰਘਣਹਾਰਾ। ਵੀ ਐਸੇ ਗੁਰਸਿੱਖ ਜਹਾਜ਼ ਦੀ ਨਿਆਈ ਹੁੰਦੇ ਨੇ, ਜਿਵੇਂ ਜਹਾਜ਼ ਸਮੁੰਦਰ ਦੇ ਉੱਤੇ ਤੈਰਦਾ ਤੇ ਉਹ ਪਾਣੀ ਦੇ ਉੱਤੋਂ ਸਫ਼ਰ ਕਰਕੇ ਇੱਕ ਬੰਦਰਗਾਹ ਤੋਂ ਦੂਜੀ ਬੰਦਰਗਾਹ ਤੱਕ ਮੁਸਾਫਰਾਂ ਨੂੰ ਲੈ ਕੇ ਜਾਂਦਾ ਹੈ, ਜਿਹਨੂੰ ਆਪਾਂ ਕਹਿੰਦੇ ਸਾਧਨ। ਭਾਈ ਮੰਝ ਵਰਗੇ ਸਿੱਖ ਦੁਨੀਆ ਦੇ ਵਿੱਚ ਉਲਝੇ ਹੋਏ, ਖਪੇ ਹੋਏ, ਲੋਕ ਲਾਜ ਦੀ ਪਰਵਾਹ ਕਰਨ ਵਾਲੇ, ਅਮੀਰੀ ਨੂੰ ਸਭ ਕੁਝ ਮੰਨਣ ਵਾਲੇ, ਮਨ ਮੱਤਾਂ ਕਰਨ ਵਾਲੇ, ਕਰਮ ਕਾਂਡਾਂ 'ਚ ਉਲਝੇ ਤੇ ਖਪੇ ਹੋਏ, ਉਹਨਾਂ ਚੀਜ਼ਾਂ 'ਚ ਖਪੇ ਹੋਏ ਮਨੁੱਖਾਂ ਲਈ ਚਾਨਣ ਮੁਨਾਰਾ ਹੈ, ਜਹਾਜ਼ ਹੈ।
ਉਹਨਾਂ ਸਾਹਮਣੇ ਭਾਈ ਮੰਝ ਇੱਕ ਉਦਾਹਰਣ ਹੈ। ਜਿੰਨਾ ਚਿਰ ਭਾਈ ਮੰਝ ਜੀ ਜੀਵਤ ਰਹਿਣਗੇ, ਓਨਾ ਚਿਰ ਹੀ ਲੋਕਾਂ ਦਾ ਭਲਾ ਨਹੀਂ ਕਰਨਗੇ। ਉਹਨਾਂ ਦੀ ਐਗਜ਼ੈਂਪਲ, ਉਹਨਾਂ ਦੀ ਉਦਾਹਰਣ, ਉਹਨਾਂ ਦਾ ਜੀਵਨ ਸਦਾ ਹੀ ਦੁਨੀਆ ਦੇ ਲਈ ਪ੍ਰੇਰਣਾ ਦਾ ਸਰੋਤ ਬਣੇਗਾ। ਹਰ ਉਲਝੇ ਹੋਏ ਮਨੁੱਖ ਨੂੰ ਧਰਵਾਸ ਚਾਹੀਦਾ ਹੋਵੇ, ਬਚਣ ਦਾ ਉਪਾਅ ਚਾਹੀਦਾ ਹੋਵੇ, ਤਾਂ ਉਹ ਹੌਸਲਾ ਕਰਕੇ ਭਾਈ ਮੰਝ ਵੱਲ ਵੇਖੇ, ਉਹਨਾਂ ਤੋਂ ਪ੍ਰੇਰਣਾ ਲਵੇ। ਜਿਨ੍ਹਾਂ ਨੇ ਮੁਖ ਗੁਰੂ ਵੱਲ ਕਰ ਲਏ ਹਨ, ਉਹਨਾਂ ਨੂੰ ਕਿਵੇਂ ਸਮਰਪਣ ਭਾਵ ਆਪਣੇ ਜੀਵਨ ਵਿੱਚ ਰੱਖ ਕੇ ਗੁਰੂ ਦੀ ਸੇਵਾ ਘਾਲਣਾ ਕਰਨੀ ਚਾਹੀਦੀ, ਉਹ ਵੀ ਭਾਈ ਮੰਝ ਵੱਲ ਵੇਖਣ। ਜਾਨੀ ਇੱਕ ਜੀਵਨ ਨੂੰ ਮਹਾਰਾਜ ਜਹਾਜ਼ ਦੀ ਨਿਆਈਂ ਕਹਿੰਦੇ ਨੇ, ਪਾਰ ਉਤਾਰੇ ਦਾ ਸਾਧਨ। ਬਾਬਾ ਫਰੀਦ ਸਾਹਿਬ ਜੀ ਦਾ ਇੱਕ ਵਾਕ ਹੈ, ਉਹ ਕਹਿੰਦੇ ਨੇ, ਸ਼ੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ, ਕੰਚਨ ਵੰਨੇ ਪਾਸੇ ਕਲਵਤ ਚੀਰਿਆ। ਇਸ ਪੰਕਤੀ ਦਾ ਭਾਵ ਹੈ ਕਿ ਦਰਿਆ ਦੇ ਨਦੀ ਦਾ ਕਿਨਾਰਾ ਹੈ ਤੇ ਉੱਥੇ ਇੱਕ ਮਨੁੱਖ ਖੜਾ, ਬੜਾ ਕਮਜ਼ੋਰ ਦਿਲ ਦਾ ਹੈ। ਉਹਨੇ ਵੇਖਿਆ ਪਾਣੀ ਬੜਾ, ਮੈਥੋਂ ਤਰਿਆ ਨਹੀਂ ਜਾਣਾ, ਮੈਂ ਕਿਵੇਂ ਪਾਰ ਲੰਘਾਂ, ਜਾਣਾ ਵੀ ਜ਼ਰੂਰੀ ਹੈ, ਸਾਧਨ ਕੋਈ ਨਹੀਂ, ਤਰਨਾ ਪੈਣਾ ਹੈ। ਉਹ ਤਰ ਸਕਦਾ ਸੀ ਪਰ ਉਹਦਾ ਦਿਲ ਡਾਵਾਂ ਡੋਲ ਹੈ। ਪਾਣੀ ਵੇਖ ਕੇ ਉਹ ਡਰ ਗਿਆ, ਕਮਜ਼ੋਰ ਪੈ ਗਿਆ, ਘਬਰਾਹਟ ਹੋਣ ਲੱਗ ਪਈ। ਇੰਨੇ ਚਿਰ ਨੂੰ ਹੋਰ ਕੁਝ ਨੌਜਵਾਨ, ਕੁਝ ਬੰਦੇ, ਕੁਝ ਤਾਰੂ ਆਏ। ਉਹਨਾਂ ਕਿਹਾ, ਤੁਸੀਂ ਇੱਥੇ ਖੜ੍ਹੇ ਹੋ, ਤੁਸੀਂ ਤਰਦੇ ਕਿਉਂ ਨਹੀਂ? ਕਹਿਣ ਲੱਗਾ, ਮੈਨੂੰ ਤਾਂ ਡਰ ਬੜਾ ਲੱਗਦਾ, ਮੈਂ ਘਬਰਾਹਟ ਹੁੰਦੀ ਹੈ ਵੀ ਮੈਂ ਡੁੱਬ ਨਾ ਜਾਵਾਂ, ਜਾਣਾ ਵੀ ਜ਼ਰੂਰ ਹੈ, ਸਾਧਨ ਵੀ ਕੋਈ ਨਹੀਂ। ਉਹਨਾਂ ਨੇ ਪਾਣੀ 'ਚ ਛਾਲ ਮਾਰੀ, ਕਹਿਣ ਲੱਗੇ ਸਾਡੇ ਨਾਲ ਆ, ਡਰਨ ਦੀ ਲੋੜ ਨਹੀਂ, ਜੇ ਕਿਤੇ ਕੋਈ ਮਾੜੀ ਮੋਟੀ ਸਮੱਸਿਆ ਬਣੀ ਅਸੀਂ ਤੈਨੂੰ ਸਹਾਰਾ ਦੇ ਦਿਆਂਗੇ, ਸਾਡੇ ਨਾਲ ਤਰ। ਉਹਨੂੰ ਹੌਸਲਾ ਹੋ ਗਿਆ ਵੀ ਇੰਨੇ ਬੰਦੇ ਤਰਨ ਵਾਲੇ ਦਲੇਰ ਮੇਰੇ ਨਾਲ ਨੇ, ਤੇ ਜੇ ਪਹਿਲੀ ਗੱਲ ਮੈਂ ਤਰ ਲੈਣਾ, ਜੇ ਸਮੱਸਿਆ ਆਈ ਤੇ ਮੇਰਾ ਹੱਥ ਬਾਂਹ ਫੜ ਲੈਣਗੇ ਵੀ ਮੈਨੂੰ ਡੁੱਬਣ ਨਹੀਂ ਦਿੰਦੇ। ਉਹਨਾਂ ਵੱਲ ਵੇਖ ਕੇ ਉਹਦਾ ਮਨ ਵੀ ਧੀਰਜ ਫੜ ਗਿਆ। ਕਿਤੇ ਇਕੱਲਾ ਸੀ, ਇਕੱਲਾ ਜਦੋਂ ਦਰਿਆ ਨੂੰ, ਉਸ ਨਦੀ ਨੂੰ ਵੇਖ ਰਿਹਾ ਸੀ, ਪਾਣੀ ਦਾ ਉਛਾਲਾ ਵੇਂਹਦਾ ਸੀ, ਤਾਂ ਉਹਦੇ ਮਨ 'ਚ ਘਬਰਾਹਟ ਹੁੰਦੀ। ਹੁਣ ਉਹਦੇ ਨਾਲ ਹੋਰ ਜਾਣੇ ਸਨ, ਉਹਨੂੰ ਸੰਗਤ ਮਿਲ ਗਈ, ਸਾਥ ਮਿਲ ਗਿਆ, ਸੰਗ ਮਿਲ ਗਿਆ। ਹੁਣ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ। ਉਹਨੂੰ ਲੱਗਦਾ ਅਸੀਂ ਤਾਂ ਵਾਹਵਾ ਜਾਣੇ ਆ।
ਹੁਣ ਉਹਦੀ ਘਬਰਾਹਟ ਜਿਹੜੀ ਉਹ ਦਲੇਰੀ 'ਚ ਬਦਲ ਗਈ। ਜਿਹੜਾ ਉਹਦੇ ਅੰਦਰ ਡਰ ਸੀ ਉਹ ਖਤਮ ਹੋ ਗਿਆ, ਹੌਸਲਾ ਮਿਲ ਗਿਆ, ਧੀਰਜ ਮਿਲ ਗਿਆ। ਤਰਿਆ ਉਹ ਆਪ ਹੀ, ਪਰ ਕਿਉਂਕਿ ਉਹਦੇ ਨਾਲ ਸਾਥੀ ਸਨ, ਹੁਣ ਉਹਨੂੰ ਇਹ ਖਤਰਾ ਨਾ ਰਿਹਾ ਵੀ ਜੇ ਕਿਤੇ ਇਹੋ ਜਿਹੀ ਨੌਬਤ ਆ ਗਈ ਤਾਂ ਮੇਰਾ ਕੀ ਬਣੇਗਾ। ਹੁਣ ਉਹਨੂੰ ਲੱਗਿਆ ਵੀ ਮੇਰੇ ਨਾਲ ਹੈਗੇ ਨੇ, ਹੌਸਲਾ। ਪਾਰ ਤਾਂ ਉਹਨੂੰ ਉਹਦੇ ਹੌਸਲੇ ਨੇ ਕੀਤਾ, ਪਰ ਸੰਗਤ ਚੰਗੀ ਮਿਲ ਗਈ ਤੇ ਘਬਰਾਹਟ ਤੇ ਕਮਜ਼ੋਰੀ ਦੂਰ ਹੋ ਗਈ। ਜੀਵਨ ਪੰਧ ਵਿੱਚ ਕਈ ਵਾਰ ਵੇਖਣਾ, ਕੋਈ ਨੇਕ ਅਮਲ ਕਰਨਾ ਹੋਵੇ, ਕੋਈ ਮਨੁੱਖ ਹੌਸਲਾ ਦੇ ਦੇਵੇ ਤੇ ਕਰਦਾ ਮਨੁੱਖ ਆਪ ਹੀ ਹੈ, ਪਰ ਉਹ ਉਸ ਦੀ ਸੰਗਤ ਕਰਕੇ ਮਨੁੱਖ ਭਲਾ ਨੇਕ ਅਮਲ ਕਮਾ ਲੈਂਦਾ ਹੈ। ਤੇ ਕਈ ਵਾਰ ਤੁਸੀਂ ਕਰਨ ਯੋਗ ਹੁੰਦੇ ਹੋ ਕਾਰਜ, ਦੂਜਾ ਤੁਹਾਡੇ ਹੌਸਲੇ ਪਸਤ ਕਰ ਦੇਵੇ, ਮਾੜੀ ਸੰਗਤ ਮਿਲ ਜਾਏ, ਉਹ ਕਹਿਣਗੇ ਛੱਡ ਪਰਾਂ, ਕੀ ਰੱਖਿਆ, ਬੰਦਾ ਢੇਰੀ ਢਾਹ ਕੇ ਉੱਥੇ ਬਹਿ ਜਾਂਦਾ ਹੈ। ਸੋ ਕਬੀਰ ਜੀ ਮਹਾਰਾਜ ਕਹਿੰਦੇ ਨੇ, ਬਿਨ ਸੰਗਤ ਉਹ ਮਾਨਈ ਹੋਏ ਗਈ ਭੱਠ ਛਾਰ। ਚੰਗੀ ਸੰਗਤ ਤੋਂ ਬਿਨਾਂ ਮਾਨੋ ਉਹ ਨਿਰਮਲ ਆਤਮਾ ਵੀ ਭੱਠੇ ਦੀ ਸੁਆਹ ਬਣ ਜਾਂਦੀ ਹੈ, ਭਾਵ ਆਪਣਾ ਵਜੂਦ ਮੁਕਾ ਲੈਂਦੀ ਹੈ, ਭਲਾ ਵੀ ਕੋਈ ਨਹੀਂ ਕਰਦੀ। ਫਿਰ ਦੂਸਰੇ ਸ਼ਲੋਕ ਵਿੱਚ ਕਿਹਾ, ਕਬੀਰ ਨਿਰਮਲ ਬੂੰਦ ਆਕਾਸ਼ ਕੀ ਲੀਨੀ ਭੂਮ ਮਿਲਾਏ। ਆਕਾਸ਼ ਵਿੱਚੋਂ ਬੱਦਲਾਂ ਦੇ ਰਾਹੀਂ, ਮੀਂਹ ਦੇ ਰਾਹੀਂ ਡਿੱਗੀ ਹੋਈ ਕਣੀ, ਭਾਵ ਮੀਂਹ ਜਿਹੜਾ ਪਿਆ ਉਹ ਚੰਗੀ ਜ਼ਮੀਨ ਤੇ ਪਿਆ, ਜਿਹਨੂੰ ਆਪਾਂ ਸਤਸੰਗ ਕਹਿੰਦੇ ਹਾਂ। ਜਿਵੇਂ ਚੰਗੀ ਜ਼ਮੀਨ ਤੇ ਵਰਖਾ ਹੁੰਦੀ, ਮੀਂਹ ਪੈਂਦਾ ਹੈ, ਜ਼ਮੀਨ ਜਦੋਂ ਵੱਤਰ ਆਉਂਦੀ ਹੈ, ਹਲ ਵਾਹ ਕੇ ਕਿਸਾਨ ਮਿੱਟੀ ਨੂੰ ਰਲਾ ਲੈਂਦਾ ਹੈ। ਮਾਨੋ ਉਹ ਸਿੱਲ ਵਾ, ਜਿਹੜਾ ਮੀਂਹ ਜ਼ਮੀਨ ਤੇ ਪਿਆ ਉਹਨੇ ਸਿੱਲ ਪੈਦਾ ਕੀਤੀ, ਸਿੱਲ ਨੂੰ ਮਿੱਟੀ ਸਾਰੀ ਚ ਰਲਾ ਲਿਆ ਹਲ ਵਾਹ ਕੇ, ਮਗਰੋਂ ਉਹਨੇ ਬੀਜ ਬੀਜਿਆ, ਸੋਹਣੇ ਬਗੀਚੇ, ਖੇਤ ਖਲਿਹਾਨ, ਸੋਹਣੀਆਂ ਫੁਲਵਾੜੀਆਂ ਪੈਦਾ ਹੋ ਗਈਆਂ। ਉਸ ਪਾਣੀ ਦੀ ਬੂੰਦ ਨੇ ਆਪਣਾ ਵਜੂਦ ਗਵਾ ਕੇ ਚੰਗੀ ਫਸਲ, ਚੰਗੀ ਫੁਲਵਾੜੀ, ਚੰਗਾ ਬਗੀਚਾ ਪੈਦਾ ਕੀਤਾ। ਉਹਦਾ ਜੀਵਨ ਸਫਲ ਹੋ ਗਿਆ, ਅਕਾਰਥਾ ਨਹੀਂ ਗਿਆ, ਵਿਅਰਥ ਨਹੀਂ ਗਿਆ। ਅਨਕ ਸਿਆਣੇ ਪਚ ਗਏ, ਨਾ ਨਿਰਵਾਰੀ ਜਾਏ। ਕਬੀਰ ਜੀ ਕਹਿੰਦੇ ਇਸੇ ਤਰ੍ਹਾਂ ਉਹ ਨਿਰਮਲ ਆਤਮਾ, ਉਹ ਪਵਿੱਤਰ ਵਜੂਦ ਵਾਲਾ ਮਨੁੱਖ ਜਿਹੜਾ ਅਹਿਸਾਸ ਕਰਦਾ ਹੈ ਵੀ ਮੈਂ ਤਾਂ ਪਰਮੇਸ਼ਰ ਦਾ ਹਿੱਸਾ, ਉਹਦਾ ਅੰਗ ਹਾਂ, ਤੇ ਸਤ ਸੰਗ ਵਿੱਚ ਆਉਂਦਾ ਹੈ, ਗੁਰੂ ਦੀ ਸੋਹਬਤ ਵਿੱਚ ਆਉਂਦਾ ਹੈ, ਸਤਿਗੁਰੂ ਦੀ ਸੰਗਤ ਵਿੱਚ ਬੈਠਦਾ ਹੈ, ਸਤਿਗੁਰੂ ਦੀ ਨੇੜਤਾ ਮਾਣਦਾ ਹੈ, ਗੁਰੂ ਸ਼ਬਦ ਦੀ ਕਮਾਈ ਕਰਦਾ ਹੈ, ਉਹ ਆਪ ਵੀ ਭਲਾ ਹੁੰਦਾ ਹੈ ਤੇ ਦੂਜਿਆਂ ਦਾ ਵੀ ਭਲਾ ਕਰਦਾ ਹੈ। ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਾਹ ਪਤ ਸਿਉ ਜਾਇਂਦਾ।
ਫਿਰ ਕਿੰਨਾ ਵੀ ਕੋਈ ਜ਼ੋਰ ਲਾਏ, ਅਨਕ ਸਿਆਣੇ ਪਚ ਗਏ। ਕਿੰਨੇ ਵੀ ਚਾਤੁਰ, ਕਿੰਨੇ ਵੀ ਚਲਾਕ, ਕਿੰਨੇ ਵੀ ਵਿਸ਼ਈ, ਕਿੰਨੇ ਵੀ ਵਕਾਰੀ ਹੋਰ ਜ਼ੋਰ ਲਾਉਣ ਵੀ ਇਹ ਬੰਦਾ ਇਧਰੋਂ ਟੁੱਟ ਜਾਏ, ਇਹ ਪਾਸਾ ਛੱਡ ਜਾਏ, ਨਾ ਨਿਰਵਾਰੀ ਜਾਏ। ਜਿਵੇਂ ਉਹ ਮਿੱਟੀ 'ਚ ਰਲੀ ਹੋਈ ਪਾਣੀ ਦੀ ਬੂੰਦ ਅੱਡ ਨਹੀਂ ਕੀਤੀ ਜਾ ਸਕਦੀ, ਉਹਨੂੰ ਗੁਰੂ ਸੰਗਤ ਤੋਂ ਦੂਰ ਨਹੀਂ ਕੀਤਾ ਜਾ ਸਕਦਾ ਜਦੋਂ ਉਹ ਅੰਤਰ ਆਤਮਾ ਕਰਕੇ ਸਤਸੰਗੀ ਬਣ ਜਾਂਦਾ ਹੈ। ਜਦੋਂ ਉਹਦਾ ਹਿਰਦਾ ਗੁਰੂ ਦੇ ਸ਼ਬਦ ਵਿੱਚ ਇੱਕ ਸੁਰ ਹੋ ਜਾਂਦਾ ਹੈ, ਜਦੋਂ ਗੁਰੂ ਦੇ ਸ਼ਬਦ ਨੂੰ ਸੁਰਤ ਕਰਕੇ ਧਾਰਨ ਕਰ ਲੈਂਦਾ ਹੈ, ਗੁਰੂ ਰੂਪ ਹੋ ਜਾਂਦਾ ਹੈ, ਗੁਰੂ ਸ਼ਬਦ ਰੂਪ ਹੋ ਜਾਂਦਾ ਹੈ, ਫਿਰ ਉਹ ਕੁਸੰਗ ਵੱਲ ਦੁਬਾਰਾ ਨਹੀਂ ਪਰਤਦਾ, ਫਿਰ ਉਹ ਗੁਰੂ ਦਾ ਹੋ ਜਾਂਦਾ ਹੈ। ਗੁਰੂ 'ਚ ਅਭੇਦਤਾ ਮਿਲ ਜਾਂਦੀ ਹੈ, ਗੁਰੂ 'ਚ ਇੱਕ ਸੁਰਤਾ ਮਿਲ ਜਾਂਦੀ ਹੈ। ਤੋ ਜੋ ਇੱਕ ਵਾਰ ਗੁਰੂ ਦੀ ਨੇੜਤਾ ਤੇ ਸੰਪਰਕ ਵਿੱਚ ਆ ਗਿਆ ਔਰ ਅੰਤਰਾਤਮਾ ਕਰਕੇ ਸ਼ਬਦ ਰੂਪ ਹੋ ਗਿਆ, ਉਹਦੇ ਉੱਤੇ ਫਿਰ ਕੁਸੰਗ ਜ਼ੋਰ ਨਹੀਂ ਪਾਉਂਦਾ, ਵਾਸ਼ਨਾਵਾਂ ਜ਼ੋਰ ਨਹੀਂ ਪਾਉਂਦੀਆਂ, ਔਗਣ ਜ਼ੋਰ ਨਹੀਂ ਪਾਉਂਦੇ, ਉਹਨਾਂ ਚੀਜ਼ਾਂ ਦਾ ਬਲ ਘਟ ਜਾਂਦਾ ਹੈ। ਆਤਮਾ, ਮਨ, ਸੁਰਤ ਤਾਕਤਵਰ ਹੋ ਜਾਂਦੇ ਨੇ, ਚੰਗੇ ਸੰਸਕਾਰ ਪ੍ਰਫੁੱਲਤ ਹੋ ਉੱਠਦੇ ਨੇ। ਜਿਵੇਂ ਬੋਹੜ ਆਪਣੇ ਥੱਲੇ ਹੋਰ ਕੋਈ ਬੂਟਾ ਪੈਦਾ ਨਹੀਂ ਹੋਣ ਦਿੰਦਾ, ਇਸੇ ਤਰ੍ਹਾਂ ਜਿੱਥੇ ਚੰਗਾ ਸੰਸਕਾਰ ਪ੍ਰਫੁੱਲਤ ਹੋ ਜਾਏ, ਜੀਵਨ ਉਤੇ ਪ੍ਰਭਾਵ ਚੰਗਿਆਈ ਦਾ ਵੱਧ ਜਾਏ, ਉੱਥੇ ਫਿਰ ਬੁਰਾਈ, ਔਗਣ, ਵਾਸ਼ਨਾ, ਵਿਕਾਰ ਔਰ ਕੁਕਰਮ ਜਿਹੜੇ ਹਨ ਉਹ ਸਿਰ ਨਹੀਂ ਚੁੱਕਦੇ, ਮੱਧਮ ਪੈ ਜਾਂਦੇ ਨੇ। ਜਿਵੇਂ ਦੀਵਾ ਜਗਾਉਣ ਦੇ ਨਾਲ ਹਨੇਰਾ ਦੂਰ ਹੋ ਜਾਂਦਾ ਹੈ, ਇਵੇਂ ਅੰਤਰਾਤਮਾ ਦੇ ਵਿੱਚ ਰੁਸ਼ਨਾਈ ਜਦੋਂ ਹੋ ਜਾਂਦੀ ਹੈ ਤੇ ਅੰਧਕਾਰ ਬਿਨਸ ਜਾਂਦਾ ਹੈ। ਇਸੇ ਭਾਵ ਵਿੱਚ ਹੀ ਮਹਾਰਾਜ ਗੁਰੂ ਅਰਜਨ ਸਾਹਿਬ ਨੇ ਕਿਹਾ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਉਹ ਆਤਮਿਕ ਮਾਨਸਿਕ ਅਗਿਆਨ ਮਿਟ ਜਾਂਦੇ ਹਨ। ਅੰਦਰ ਦਾ ਜਦੋਂ ਹਨੇਰਾ ਬਿਨਸ ਜਾਂਦਾ ਹੈ ਤਾਂ ਮਨੁੱਖ ਨੂੰ ਪਾਪ ਔਰ ਪੁੰਨ ਦੀ ਪਛਾਣ ਹੋ ਜਾਂਦੀ ਹੈ, ਸਚਾਈ ਦਿਸ ਪੈਂਦੀ ਹੈ। ਫਿਰ ਉਹ ਭੁਲੇਖੇ ਵਸ ਪਾਪ ਵਿੱਚੋਂ, ਗੁਨਾਹ ਵਿੱਚੋਂ, ਮੰਦੇ ਅਮਲਾਂ ਚੋਂ ਸੁੱਖ ਜਾਂ ਤਸੱਲੀ ਨਹੀਂ ਲੱਭਦਾ। ਫਿਰ ਉਹ ਨੇਕ ਅਮਲ ਵਿੱਚੋਂ ਤਸੱਲੀ, ਸੁੱਖ ਤੇ ਸਕੂਨ ਲੱਭਦਾ ਹੈ ਔਰ ਉਹਨੂੰ ਉੱਥੋਂ ਮਿਲਦਾ ਹੈ। ਸਾਹਿਬ ਸਤਿਗੁਰੂ ਕਿਰਪਾ ਕਰਨ। ਅਗਲੇਰੇ ਸ਼ਲੋਕਾਂ ਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਕਰਨ ਦਾ ਯਤਨ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਭਨਾਂ ਦਾ ਧੰਨਵਾਦ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।